ਅਨਹਦ ਬੱਬੂ, ਓਏ ਸੋਹਣੇ,
ਬਾਏ ਬਾਏ ਕਰ ਦੋ ਡੈਡੀ ਨੂੰ। ਬਾਏ ਬਾਏ
ਬਾਈ ਬਾਈ ਜੀ। ਓਏ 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 ਓਏ, ਉੱਠਿਆ ਹੀ ਨਹੀਂ ਤੂੰ। ਹੂੰ, ਮੰਮਾ ਨੂੰ ਤੰਗ ਨਾ ਕਰੀ, ਠੀਕ ਆ?
ਤੰਗ ਤਾਂ ਪਹਿਲੇ ਹੀ ਘੱਟ ਕਰਦੀ
ਹਾਂ, ਘੱਟ ਹੀ ਕਰਦੇ। ਚਲੋ ਸੌਂ ਜਾਓ, ਸੌਂ ਜਾਓ, ਕੋਈ ਨੀ। ਮਿਲਦੇ ਹਾਂ, ਛੇਤੀ ਆ ਜਾਣਾ।
ਸਾਡੇ ਵੱਲੋਂ ਮੱਥਾ ਟੇਕਣਾ।
ਜੀ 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 ਜੀ।
ਵਾਹਿਗੁਰੂ ਧਿਆਨ ਨਾਲ, ਧਿਆਨ ਨਾਲ।
ਇਹ ਆਸ਼ਕੇ ਅਨਹਦ ਆਪਣੇ ਨਾਨਕੇ ਆਈ ਹੋਈ ਆ।
ਵਾਹਿਗੁਰੂ ਜੀ। ਬਾਏ ਬਾਏ ਕਰ ਦੋ। ਬਾਏ
ਬਾਏ ਬਾਏ। ਚਲੋ ਸੌਂ ਜਾਓ। ਬਾਏ। ਸਤਿ ਸ੍ਰੀ ਅਕਾਲ।
Bye bye.
Bye. ਚੰਗਾ ਜੀ, ਬਾਏ ਬਾਏ ਬਾਏ। ਚੀਮਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਤੋਪ ਬੀੜੀ ਪਈ ਮੋਹਰੇ ਹੋ ਹੈਂ? ਤੋਪ ਮੈਂ ਕਿਹਾ ਮੋਹਰੇ ਲਾਈ ਪਈ ਆ।
ਬਿਲਕੁਲ ਬਿਲਕੁਲ, ਤੁਹਾਡੇ ਤੋਂ ਸਿੱਖ ਕੇ ਆਪਾਂ ਇੱਥੋਂ ਲੈਫਟ ਜਾਣਾ।
ਠੀਕ ਹੈ, ਮੈਂ ਸਮਾਨ ਪਿੱਛੇ ਰੱਖਦਾ।
ਹਾਂਜੀ ਹਾਂਜੀ, ਸਮਾਨ ਰੱਖੋ ਫਿਰ ਆਪਾਂ।
ਸਤਿ ਸ੍ਰੀ ਅਕਾਲ ਜੀ। ਦੋ ਢਾਈ ਮਹੀਨੇ ਦੇ ਲੰਮੇ ਵਕਫੇ ਤੋਂ ਬਾਅਦ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਵੀ ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਨਵੀਂ ਯਾਤਰਾ ਸ਼ੁਰੂ ਕੀਤੀ ਆ, Hemkunt sahib ਚੱਲੇ ਆ। ਤੇ ਕਾਫੀ ਲੰਮਾ ਬ੍ਰੇਕ ਸੀਗਾ। ਜਿੱਦਾਂ ਤੁਹਾਨੂੰ ਬਹੁਤ ਸਾਰੇ ਸੱਜਣਾਂ ਨੂੰ ਪਤਾ ਹੀ ਹੋਣਾ ਕਿ ਸਾਡੇ ਘਰੇ ਗੁੜੀਆ ਆਈ ਹੈ, ਅਨਹਦ ਕੌਰ ਅਸੀਂ ਉਹਦਾ ਨਾਮ ਰੱਖਿਆ। ਵੈਸੇ ਅਸੀਂ ਪੋਸਟ ਪਾ ਕੇ ਜਾਣਕਾਰੀ ਦੇ ਦਿੱਤੀ ਸੀ ਸਾਰੇ ਪਾਸੇ, ਫੇਸਬੁੱਕ, ਯੂਟਿਊਬ ਦੇ ਕਮਿਊਨਿਟੀ 'ਚ ਵੀ ਪਾਤਾ ਸੀਗਾ ਤੇ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਪਤਾ ਹੀ ਆ। ਤੇ ਪਰ ਵੀਡੀਓ 'ਚ ਅੱਜ ਮੈਂ ਪਹਿਲੀ ਵਾਰ ਦੱਸ ਰਿਹਾ। ਬਾਕੀ ਤੁਸੀਂ ਵੇਖਿਆ ਹੀ ਹੋਣਾ ਕਿ ਮੈਂ ਘਰੋਂ ਆਪਣੀ ਧੀ ਨੂੰ ਮਿਲ ਕੇ ਤੁਰਿਆ ਤੇ ਫਿਰ ਮੈਂ ਇੱਥੇ Karnal ਆ ਕੇ ਉਤਰਿਆ। ਬਾਈ ਨਵਜੋਤ ਇੱਥੇ ਸੀਗੇ, ਇਹਨਾਂ ਨੇ ਅਸੀਂ ਮਤਲਬ ਇਕੱਠਿਆਂ ਪਲਾਨ ਬਣਾਇਆ ਸੀ ਵੀ ਇਕੱਠੇ ਚੱਲਾਂਗੇ। ਇਹਨਾਂ ਨੂੰ ਪਹਿਲਾਂ ਤੁਸੀਂ ਮਿਲੇ ਹੋਵੋਗੇ ਜਦੋਂ ਅਸੀਂ ਕਰੇਰੀ ਝੀਲ ਦਾ ਟਰੈਕ ਕਰਨ ਗਏ ਸੀਗੇ, ਤੇ ਇੱਥੋਂ Karnal ਦੇ ਲਾਗੇ ਹੀ ਇਹਨਾਂ ਦਾ ਪਿੰਡ ਆ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ, ਚੜ੍ਹਦੀ ਕਲਾ 'ਚ ਹੋ?
ਬਿਲਕੁਲ ਜੀ ਬਿਲਕੁਲ, ਕਿਰਪਾ ਮਾਲਕ ਦੀ।
ਚਲੋ, ਚਲੋ ਚੰਗੀ ਗੱਲ ਆ ਜੀ, ਚੜ੍ਹਦੀ ਕਲਾ ਹੀ ਚਾਹੀਦੀ ਆ। ਤੇ ਪਿੰਡੋਂ ਜਿਵੇਂ ਮੈਂ ਦੱਸਿਆ ਸੀਗਾ ਕਿ ਅਨਹਦ ਆਪਣੇ ਨਾਨਕਿਆਂ ਕੋਲ ਆ, ਤੇ ਉੱਥੇ ਮਨਪ੍ਰੀਤ ਹੁਣਾਂ ਨੂੰ ਉੱਥੇ ਫਿਰ ਮੈਂ ਛੱਡ ਕੇ ਤੇ ਇੱਧਰ ਨੂੰ ਆ ਗਿਆ ਸੀਗਾ। ਪਿੰਡੋਂ ਸਵੇਰੇ ਮਨਪ੍ਰੀਤ ਦਾ ਭਾਈ ਮੈਨੂੰ ਲਿੱਦੜ ਕਲਾਂ ਪਿੰਡ ਤੋਂ ਫਗਵਾੜੇ ਬੱਸੇ ਚੜ੍ਹਾ ਗਿਆ, ਤੇ ਫਿਰ ਬੱਸ 'ਤੇ ਮੈਂ ਤਕਰੀਬਨ ਦੋ ਸੌ ਵੀਹ ਤੀਹ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ Karnal ਪਹੁੰਚਿਆ। ਦਸ ਕੁ ਵਜੇ ਬੈਠਾ ਸੀਗਾ ਸਵੇਰੇ ਬੱਸੇ ਤੇ ਮੈਨੂੰ ਲੱਗਦਾ ਵੀ ਮੈਂ ਢਾਈ ਕੁ ਵਜੇ ਪਹੁੰਚ ਗਿਆ ਸੀ ਨਾ ਇੱਥੇ, ਸਵਾ ਕੁ ਦੋ ਢਾਈ ਕੁ ਵਜੇ ਮੈਂ Karnal ਪਹੁੰਚ ਗਿਆ ਸੀਗਾ।
ਹਾਂਜੀ, ਸਵਾ ਕੁ ਦੋ ਵਜੇ।
ਤੇ ਫਿਰ ਅਸੀਂ Karnal ਤੋਂ ਨਿਕਲ ਪਏ ਹਾਂ ਜੀ ਰਿਸ਼ੀਕੇਸ਼ ਵੱਲ ਨੂੰ। ਤੇ ਅੱਜ ਸਾਡਾ ਦਿਨ ਪਹਿਲਾ ਹੈ। ਜਿਵੇਂ ਤੁਹਾਨੂੰ ਪਤਾ ਹੀ ਆ ਵੀ Hemkunt sahib ਦੀ ਯਾਤਰਾ ਜਿਹੜੀ ਆ ਇਹ ਤਕਰੀਬਨ ਤਕਰੀਬਨ ਪੰਜ ਸੱਤ ਦਿਨ ਲੱਗ ਹੀ ਜਾਂਦੇ ਆ, ਮਤਲਬ ਘੱਟੋ ਘੱਟ ਪੰਜ ਤੋਂ ਵੱਧ ਤੋਂ ਵੱਧ ਸੱਤ ਕੁ ਦਿਨ ਲੱਗ ਜਾਂਦੇ ਆ। ਸੋ ਅੱਜ ਸਾਡਾ ਪਹਿਲਾ ਦਿਨ ਆ, ਅੱਜ ਅਸੀਂ ਪਹਿਲਾ ਪੜਾਅ ਰਿਸ਼ੀਕੇਸ਼ ਜਾ ਕੇ ਕਰਨਾ ਤੇ ਰਿਸ਼ੀਕੇਸ਼ ਵੱਲ ਨੂੰ ਅਸੀਂ ਤੁਰੇ ਹੋਏ ਆ ਤੇ ਵੇਖਦੇ ਆ ਵੀ ਕਿੰਨੇ ਕੁ ਵਜੇ ਆਪਾਂ ਨੇ ਤੋਂ ਪਹੁੰਚ ਹੁੰਦਾ ਉੱਥੇ, ਸ਼ਾਮਾਂ ਪੈ ਹੀ ਜਾਣੀਆਂ। ਤੇ ਬਸ ਚੱਲਦੇ ਆ, ਨਾਲੇ ਰਾਹ ਦਾ ਤੁਹਾਨੂੰ ਸਫ਼ਰ ਵਿਖਾਉਂਦੇ ਆ। ਬਾਕੀ ਇਹ ਚਿਰ ਬਾਅਦ ਅਸੀਂ ਵੀਡੀਓ ਪਾ ਰਹੇ ਹਾਂ, ਇਸ ਕਰਕੇ ਕਈ ਵਾਰ ਬੰਦੇ ਕਹਿੰਦੇ ਹੁੰਦੇ ਵੀ YouTube dead ਹੋ ਜਾਂਦਾ। ਸੋ ਤੁਸੀਂ ਨਾ ਲਾਈਕ ਵਾਲਾ ਬਟਨ ਨੱਪਿਓ ਤੇ ਨਾਲ ਦੀ ਨਾਲ ਕਮੈਂਟ ਵੀ ਕਰਿਓ ਤਾਂ ਕਿ YouTube ਦੇ ਐਲਗੋਰਿਦਮ ਨੂੰ ਪਤਾ ਲੱਗ ਜਾਵੇ ਕਿ ਨਹੀਂ ਜੀ ਅਸੀਂ ਵਾਪਸ ਆ ਗਏ ਹਾਂ ਫਿਰ, ਤੇ ਹੁਣ ਫਿਰ ਤੋਂ ਵੀਡੀਓ ਪੈਣਗੀਆਂ, ਤੇ ਉਹ ਤੁਹਾਡੇ ਲਾਈਕ ਕਮੈਂਟ ਜਦੋਂ ਹੋਣਗੇ ਨਾ ਫਿਰ ਉਹ ਵੀਡੀਓ ਦੀ ਰੀਚ ਵੱਧ ਜਾਏਗੀ। ਸੋ ਇਸ ਕਰਕੇ ਜਿਹੜਾ ਚੈਨਲ ਦਾ ਥੋੜ੍ਹਾ ਜਿਹਾ ਗ੍ਰਾਫ ਡਿੱਗਿਆ, ਇੰਨੇ ਦਿਨ ਆਪਾਂ ਕੁਛ ਨਹੀਂ ਪਾਇਆ, ਉਹ ਰਾਈਜ਼ ਹੋ ਜਾਊਗਾ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਬਾਕੀ ਚੱਲਦੇ ਹਾਂ ਜੀ, ਰਾਹ ਦਾ ਸਫ਼ਰ ਵਿਖਾਉਂਦੇ ਹਾਂ ਤੁਹਾਨੂੰ। Haryana ए ਤੋਂ ਆਪਾਂ ਯੂਪੀ ਯਾਨੀ ਕਿ ਉੱਤਰ ਪ੍ਰਦੇਸ਼ ਦੇ ਵਿੱਚ ਵੜ ਗਏ ਹਾਂ ਤੇ ਇਹ ਗੁਰੂ ਨਾਨਕਪੁਰਾ ਇਲਾਕਾ। ਤੇ ਉਹ ਵੇਖੋ ਵੀ ਇਹਨਾਂ ਦਾ ਪੱਕਾ ਮੁੰਡਾ ਅਮਰੀਕਾ ਜਾਂ ਕੈਨੇਡਾ ਹੋਣਾ ਤੇ ਟਰਾਲਾ ਚਲਾਉਂਦਾ ਹੋਣਾ, ਤਾਂ ਹੀ ਇਹਨਾਂ ਨੇ ਕੋਠੀ ਦੇ ਉੱਤੇ ਟਰਾਲਾ ਚੜਾਇਆ ਹੋਇਆ।
ਟਰਾਲਾ ਜੀ।
ਇਹ ਯੂਪੀ ਦਾ ਪਹਿਲਾ ਛੋਟਾ ਜਿਹਾ ਟਾਊਨ ਆ ਜਿੱਥੇ ਅਸੀਂ ਪਹੁੰਚੇ ਆ, ਗੰਗੋ ਇਹਦਾ ਨਾਮ ਆ। ਮੈਂ ਗੰਗੋਹ ਕਹਿ ਰਿਹਾ ਵੀ ਹਾਹੇ ਦੀ ਆਵਾਜ਼ ਵੀ, ਤੇ ਨਵਜੋਤ ਕਹਿੰਦਾ ਵੀ ਨਹੀਂ ਅਸੀਂ ਗੰਗੋ ਕਹਿੰਦੇ ਆ ਗੱਲਾਂ ਵੀ ਗੱਗੇ ਟਿੱਪੀ ਤੇ ਗੱਗੇ ਹੋੜਾ, ਗੰਗੋ। ਤੇ ਛੋਟਾ ਜਿਹਾ ਸ਼ਹਿਰ ਆ ਇਹ, ਤੇ ਇੱਥੋਂ ਇੱਕ ਪਾਸਾ ਜਾਂਦਾ ਸਹਾਰਨਪੁਰ ਥਾਣੀ ਤੇ ਇੱਕ ਥੋੜਾ ਜਿਹਾ ਹੋਰ ਪਾਸੇ ਦੀ ਜਾਂਦਾ, ਤੇ ਮੈਨੂੰ ਲੱਗਦਾ ਵੀ ਆਪਾਂ ਸਹਾਰਨਪੁਰ ਵਾਲੇ ਪਾਸੇ ਦੀ ਜਾਵਾਂਗੇ, ਹਨਾ ਬਾਈ?
ਹਾਂਜੀ।
ਯੂਪੀ ਦਾ ਆਹ ਵਾਲਾ ਇਲਾਕਾ ਬਹੁਤ ਕਮਾਲ ਆ, ਬਹੁਤ ਹਰਿਆ ਭਰਾ, Punjab ਨਾਲੋਂ ਜ਼ਿਆਦਾ ਗਰੀਨਰੀ ਇੱਥੇ ਵੇਖਣ ਨੂੰ ਮਿਲਦੀ ਆ। ਕਾਰਨ ਇਹਦਾ ਇਹ ਆ ਵੀ ਇੱਥੇ ਬਾਗ ਬਹੁਤ ਨੇ, ਅੰਬਾਂ ਦੇ ਬਾਗ, ਤੇ ਜੇ ਅੰਬਾਂ ਦੇ ਬਾਗ ਨਹੀਂ ਆ ਤੇ ਫਿਰ ਕਿਸਾਨਾਂ ਨੇ ਉਂਝ ਹੀ ਪਾਪੂਲਰ ਬਹੁਤ ਲਾਇਆ। ਵੇਖ ਸਕਦੇ ਹੋ ਤੁਸੀਂ ਸੱਜੇ ਹੱਥ ਕਿੰਨਾ ਪਾਪੂਲਰ ਹੀ ਪਾਪੂਲਰ ਲੱਗਿਆ ਪਿਆ, ਤੇ ਇੱਧਰਲੇ ਹੱਥ ਆਹ ਸਾਰੇ ਅੰਬਾਂ ਦੇ ਬਾਗ ਨੇ।
ਤੇ ਮਤਲਬ ਇਹ ਬਾਗਬਾਨੀ ਤੋਂ ਹੀ ਚੰਗਾ ਮੁਨਾਫਾ ਖੱਟ ਰਹੇ ਹੋਣੇ ਆ, ਤਾਂਹੀਓ ਬਹੁਤ ਸਾਰੇ ਪੁਰਾਣੇ ਬਾਗ ਦੇਖਣ ਨੂੰ ਮਿਲ ਰਹੇ ਇੱਥੇ। ਤੇ ਇਹਨਾਂ ਰੁੱਖਾਂ ਦਾ ਕਰਕੇ ਰੋਡ ਬਹੁਤ ਸੋਹਣੀ ਲੱਗਦੀ ਆ ਤੇ ਅੱਖਾਂ ਨੂੰ ਵੀ ਠੰਡਕ ਮਹਿਸੂਸ ਹੁੰਦੀ ਆ। ਬਾਕੀ ਇਹ ਸਹਾਰਨਪੁਰ ਵਾਲਾ ਰੋਡ ਆ, ਸਹਾਰਨਪੁਰ ਸਾਹਮਣੇ ਆ ਜਾਣਾ। ਇਹ ਸਹਾਰਨਪੁਰ ਵਾਲੇ ਪਾਸੇ ਵੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਵੀ ਜਾ ਰਹੇ ਹਾਂ। ਤੇ ਨਵਜੋਤ ਬਾਈ, ਪਹਿਲਾਂ ਵੀ ਤੁਸੀਂ ਕਦੀ ਗਏ ਹੋ Hemkunt sahib ਕਿ ਪਹਿਲੀ ਵਾਰ?
ਨਹੀਂ ਭਾਈ, ਮੇਰੀ ਪਹਿਲੀ ਵਾਰ ਹੀ ਜਾਣ ਲੱਗਾ, ਮੇਰੀ ਪਹਿਲੀ ਯਾਤਰਾ।
ਪਹਿਲੀ ਵਾਰ ਹੀ ਚੱਲੇ, ਠੀਕ ਆ ਜੀ। ਤੇ ਸਾਨੂੰ ਵੇਖਣ ਵਾਲੇ ਜਾਣਦੇ ਹੋਣੇ ਆ ਵੀ ਇਹ ਚੌਥੀ ਵਾਰ ਸਬੱਬ ਬਣ ਰਿਹਾ ਵੀ ਮੈਂ ਚੱਲਿਆ, ਪਰ ਮੈਂ ਇਕੱਲਾ ਚੱਲਿਆ ਕਿਉਂਕਿ ਪਹਿਲੀ ਵਾਰ ਬਾਈ 'ਚ ਗਏ ਸੀ, ਫਿਰ ਤੇਈ 'ਚ, ਚੌਵੀ 'ਚ, ਲਗਾਤਾਰ ਤਿੰਨ ਸਾਲ, ਮਤਲਬ ਚੌਥਾ ਸਾਲ ਲਗਾਤਾਰ ਹੋ ਗਿਆ। ਤੇ ਅਨਹਦ ਨਿੱਕੀ ਆ, ਇਸ ਕਰਕੇ ਫਿਰ ਨਹੀਂ ਸੀ ਆ ਹੋਣਾ ਇਸ ਵਾਰ ਉਹਨਾਂ ਕੋਲ। ਅਗਲੀ ਵਾਰ ਖੈਰ ਵੇਖਾਂਗੇ ਗੁਰੂ ਸਾਹਿਬ ਜਦੋਂ, ਬਾਕੀ ਜਿਹਨੂੰ ਬੁਲਾਵਾ ਆਇਆ ਉਹਨੇ ਹੀ ਜਾਣਾ ਹੁੰਦਾ ਨਾ ਦਰਸ਼ਨ ਕਰਨ।
ਬਿਲਕੁਲ ਬਿਲਕੁਲ। ਮੈਂ ਨਾ ਅੱਗੇ ਜਿਵੇਂ ਵੀਡੀਓ ਸਟਾਰਟ ਕੀਤੀ ਨਾ ਆਪਣੀ, ਤੇ ਉਹ ਗੱਲ ਉਹੀ ਕਰੀ ਉਹਨਾਂ ਹਾਂ ਵੀ ਵੀ ਜਦੋਂ ਅੱਜ ਜੇ ਮਹਾਰਾਜ ਨੇ ਸੱਦਿਆ ਵੀ ਛੱਬੀ ਸਤਾਈ ਸਾਲ ਦੀ ਉਮਰ ਹੋ ਗਈ ਹੈ ਵੀ ਹੁਣ ਚੱਲਾਂ ਹਨਾ, ਤੇ ਮੈਂ ਕਿਹਾ ਵੀ ਮਾਲਕ ਨੇ ਸੱਦਿਆ ਤੇ ਜਾਇਆ ਜਾਣ ਡਿਆ ਵੀ ਉਵੇਂ ਨਹੀਂ ਉਵੇਂ ਤੇ ਫਿਰ ਆਪਾਂ ਕਹਿਣ ਨੂੰ ਤੇ ਕਹਿ ਲਈਏ ਵੀ ਹਾਂ ਵੀ ਜਾਣਾ ਅਗਲੇ ਸਾਲ ਵੀ ਹੈ ਵੀ।
ਹਾਂ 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 ਹਾਂ, ਸਹੀ ਗੱਲ ਆ। ਮਤਲਬ ਕਈ ਵਾਰ ਨਾ ਸਲਾਹਾਂ ਬਣੀਆਂ ਰਹਿ ਜਾਂਦੀਆਂ, ਕੱਪੜੇ ਪੈਕ ਰਹਿ ਜਾਂਦੇ ਆ, ਪਰ ਜਾ ਨਹੀਂ ਹੁੰਦਾ।
ਹਾਂ ਬਿਲਕੁਲ, ਕੱਪੜੇ ਪੈਕ ਕਰਾਏ ਜਾਂਦੇ ਨੇ, ਜਾ ਨਹੀਂ ਹੁੰਦਾ।
ਵੀ ਅਸੀਂ ਵੀ ਵੈਸੇ ਆ ਅੱਜ ਤਰੀਕ ਕਿੰਨੀ, ਤੇਈ ਤੇਈ ਜੂਨ ਹੈ, ਸਾਡਾ ਚੜ੍ਹੇ ਜੂਨ ਦਾ ਇਹ ਬਣ ਰਿਹਾ ਸੀ ਪਲਾਨ, ਪਰ ਤੇਈ ਤਰੀਕ ਤੱਕ ਆ ਹੀ ਗਏ।
ਤੇਈ ਹੋ ਗਈ।
ਤੇ ਹਾਂ ਪਿਛਲੇ ਹਾਂ ਉਦੋਂ ਅਨਹਦ ਬਾਹਲੀ ਨਿੱਕੀ ਸੀ ਉਦੋਂ ਫਿਰ, ਤੇ ਮੈਨੂੰ ਸੀ ਵੀ ਫਿਰ ਬੱਚਾ ਛੋਟਾ ਤੇ ਫਿਰ ਇਕੱਲੇ ਬੰਦੇ ਤੋਂ ਕਈ ਵਾਰ ਫਿਰ ਸਾਂਭ ਨਹੀਂ ਹੁੰਦਾ ਹੈ ਨਾ, ਵੀ ਸਾਡਾ ਦੋਨਾਂ ਜੀਆਂ ਦਾ ਹੋਣਾ ਜ਼ਰੂਰੀ ਸੀ।
ਨਹੀਂ ਨਹੀਂ, ਪਿਛਲੇ ਮਹੀਨੇ ਦਾ, ਪਿਛਲੇ ਮਹੀਨੇ ਇਹਨਾਂ ਦਿਨਾਂ ਦਾ।
ਵੈਸੇ ਤਾਂ ਘਰ ਦੇ ਹੈ ਉਹ ਹੈਗੇ ਹੀ ਆ ਨਾਲ, ਪਰ ਫਿਰ ਵੀ ਹੁੰਦਾ ਵੀ ਚੱਲ ਹਾਲੇ ਮਹੀਨੇ ਤੋਂ ਮੈਨੂੰ ਸੀ ਵੀ ਉੱਪਰ ਹੋ ਜਾਵੇ ਤੇ ਫਿਰ ਮੈਂ ਕਿਤੇ ਜਾ ਆਊਂਗਾ।
ਹਾਂਜੀ,
ਸੋ ਤਾਂ ਕਰਕੇ ਆ ਬਾਈ ਫੇਰ ਏਰੀਆ ਬੜਾ ਸੋਹਣਾ ਆ ਗਿਆ ਯਾਰ,
ਇਲਾਕਾ ਹੈ ਹੀ ਬਹੁਤ ਸੋਹਣਾ।
ਬਹੁਤ ਸੋਹਣਾ ਏਰੀਆ ਆ। ਤੇ ਆਪਾਂ ਨੂੰ ਜਿਹੜਾ ਪਹੁੰਚਣ ਦਾ ਸਮਾਂ ਵਿਖਾ ਰਿਹਾ ਛੇ ਵੱਜ ਕੇ ਚਾਲੀ ਮਿੰਟ ਵਿਖਾ ਰਿਹਾ ਇਹ, ਪਰ ਮੈਨੂੰ ਲੱਗਦਾ ਵੀ ਕਿਉਂਕਿ ਜਦੋਂ ਹਰਿਦੁਆਰ ਤੋਂ ਆਪਾਂ ਰਿਸ਼ੀਕੇਸ਼ ਨੂੰ ਜਾਂਦੇ ਹਾਂ ਨਾ, ਉੱਥੇ ਜਾਮ ਲੱਗ ਜਾਂਦਾ ਹੁੰਦਾ, ਇਸ ਕਰਕੇ ਉੱਥੋਂ ਕੁ ਲੇਟ ਹੋਵਾਂਗੇ ਆਪਾਂ। ਬਾਕੀ ਨਹੀਂ, ਫਿਲਹਾਲ ਤਾਂ ਆਪਣੀ ਸਪੀਡ ਤਕਰੀਬਨ ਅੱਸੀ ਕੁ ਹੈਗੀ ਆ, ਪਰ ਉੱਥੇ ਜਾ ਕੇ ਤਾਂ ਟਰੈਫਿਕ ਐਵੇਂ ਹੁੰਦਾ ਵੀ ਦਸ ਪੰਦਰਾਂ ਵੀਹ ਦੀ ਸਪੀਡ ਹੋ ਜਾਂਦੀ ਹੈ ਜਦੋਂ ਹਰਿਦੁਆਰ ਤੋਂ ਆਪਾਂ ਰਿਸ਼ੀਕੇਸ਼ ਨੂੰ ਜਾਣਾ।
ਤੇ ਉੱਥੋਂ ਹੈ ਕਿੰਨਾ ਕੁ ਕਿਲੋਮੀਟਰ ਹੈ?
ਉਹ ਹਰਿਦੁਆਰ ਮਤਲਬ ਵੀਹ ਪੱਚੀ ਦੇ ਵਿੱਚ ਵਿੱਚ ਹੋਣਾ, ਇੰਨਾ ਕੁ ਕਿਲੋਮੀਟਰ ਆ ਉਹ।
ਅੱਛਾ
ਹਾਂ, ਪਰ ਉਹ ਮੁੱਢ ਹਰਿਦੁਆਰ ਦੇ, ਸੌਰੀ ਰਿਸ਼ੀਕੇਸ਼ ਦੇ ਜਾ ਕੇ, ਮਤਲਬ ਹਰਿਦੁਆਰ ਚੋਂ ਨਿਕਲਣ ਨੂੰ ਟਾਈਮ ਲੱਗਦਾ ਅਤੇ ਉੱਧਰ ਰਿਸ਼ੀਕੇਸ਼ 'ਚ ਵੜਨ ਨੂੰ ਲੱਗਦਾ ਹੁੰਦਾ।
ਅੱਛਾ,
ਬਾਕੀ ਰੋਡ ਤਾਂ ਫਿਰ ਸਹੀ ਹੈ, ਵਿੱਚ ਵਿਚਾਲੇ ਤਾਂ ਸਹੀ ਰਹਿੰਦਾ।
ਸਹੀ ਹੈ।
ਬਾਕੀ ਆਹ ਜੂਨ ਮੁੱਕਣ ਵਾਲਾ।
ਉਹ ਜਾਮ ਕਰਕੇ ਹੋ ਜਾਂਦਾ।
ਹੂੰ ਕਿਉਂਕਿ ਛੁੱਟੀਆਂ ਹੋਈਆਂ ਹੁੰਦੀਆਂ ਨਾ ਮਹੀਨਿਆਂ ਦੇ ਵਿੱਚ, ਅਤੇ ਫਿਰ ਹਰਿਦੁਆਰ ਵੀ ਬਹੁਤ ਸੰਗਤ ਆਈ ਹੁੰਦੀ ਆ, ਹਿੰਦੂ ਭਾਈਚਾਰੇ ਦੇ ਬਹੁਤ ਸਾਰੇ ਲੋਕ ਆਉਂਦੇ ਆ ਨਾ ਫਿਰ ਉੱਥੇ ਹਰਿਦੁਆਰ, ਤਾਂ ਕਰਕੇ ਉੱਥੇ ਚੰਗਾ ਇਕੱਠ ਹੁੰਦਾ।
ਹਾਂਜੀ ਹਾਂਜੀ।
ਸਹਾਰਨਪੁਰ ਦੇ ਲਾਗੇ ਆ ਕੇ ਅਸੀਂ ਮੇਨ ਹਾਈਵੇ ਦੇ ਉੱਤੇ ਚੜ੍ਹ ਗਏ ਹਾਂ। ਡਬਲ ਰੋਡ ਆ ਇਹ, ਤੇ ਇਹ ਪਿਛਲੇ ਪਾਸਿਓਂ ਉਧਰੋਂ ਅੰਬਾਲੇ ਤੋਂ ਆਉਂਦਾ, ਅੰਬਾਲਾ ਯਮੁਨਾ ਨਗਰ ਹੋ ਕੇ ਤੇ ਫਿਰ ਸਹਾਰਨਪੁਰ ਤੋਂ ਬਾਈਪਾਸ ਹੋ ਕੇ ਜਾਂਦਾ। ਪਿਛਲੇ ਸਾਲ ਜਦੋਂ ਅਸੀਂ ਬਾਈ ਰੋਡ ਆਏ ਸੀ ਪਿੰਡੋਂ ਆਪਣੀ ਕਾਰ ਤੇ, ਤਾਂ ਉਦੋਂ ਇਸੇ ਰੂਟ ਤੋਂ ਹੀ ਗਏ ਸੀ, ਕਿਉਂਕਿ ਇਹ ਵਧੀਆ ਤੇ ਇਹੀ ਆਪਾਂ ਨੂੰ ਫਿਰ ਲਾਗੇ ਲੱਗਦਾ Punjab ਵਾਲਿਆਂ ਨੂੰ ਜਦੋਂ ਆਪਾਂ ਜਾਣਾ ਹੋਵੇ। ਤੇ ਇੱਧਰ ਦੇਖੋ ਵੀ ਆ ਪਾਪੂਲਰ ਤਾਂ ਹੈ ਹੀ ਹੈ, ਮਤਲਬ ਬਹੁਤ ਜ਼ਿਆਦਾ ਪਾਪੂਲਰ ਨੇ, ਤੇ ਨਾਲ ਦੀ ਨਾਲ ਕਮਾਦ ਵੀ ਬਹੁਤ ਆ। ਮਤਲਬ ਇਹ ਵਾਲੀ ਬੈਲਟ ਦੇ ਵਿੱਚ ਕਮਾਦ ਵੇਖਣ ਨੂੰ ਲੱਗਿਆ ਚੰਗਾ ਆ। ਕੁਝ ਹਾਲੇ ਖੇਤ ਖਾਲੀ ਪਏ ਆ, ਨਹੀਂ ਤੇ ਕਮਾਦ ਹੀ ਕਮਾਦ ਆ, ਮੋਹਰਲੇ ਪਾਸੇ ਸਾਰਾ ਕਮਾਦ ਹੀ ਆ ਦੇਖਣ ਨੂੰ। ਮੇਨ ਤੋਂ ਆ ਗਏ ਸੀ ਹੇਠਾਂ ਤੇ ਹਰਿਦੁਆਰ ਅਠਵੰਜਾ ਕਿਲੋਮੀਟਰ ਆ ਤੇ ਰੁੜਕੀ ਅਠਾਈ ਕਿਲੋਮੀਟਰ। ਤੇ ਮਤਲਬ ਪਹਿਲਾਂ ਰੁੜਕੀ ਆਏਗਾ ਜੀ। ਆਹ ਵਾਲੇ ਨਗਰ ਦਾ ਕੀ ਨਾਮ ਆ ਮਿੱਤਰਾ?
ਇੱਥੇ ਕਿਤੇ ਲੱਭਣਾ ਪੈਣਾ।
<laughs> ਮੈਂ ਐਵੇਂ ਕਰਦਾ ਹੁੰਦਾ ਸੀ, ਮੈਂ ਨਿੱਕੇ ਹੁੰਦੇ ਜਦੋਂ ਵੇਖਣਾ ਉਹ ਜਿਹੜੇ ਬੋਰਡ ਹੁੰਦੇ ਸੀ ਨਾ ਦੁਕਾਨਾਂ ਦੇ, ਉਹਨਾਂ ਤੋਂ ਪੜ੍ਹਦੇ ਹੁੰਦੇ ਸੀਗੇ।
ਨਾਗ ਹਾਂ, ਓਏ ਓਏ ਓਏ, ਮੈਂ ਵੀ ਓਏ ਵੇਖਣ ਡਿਆ। ਨਾਗ ਨਾਗ ਕੀ ਸੀ? ਨਾਗ ਲਹੇੜੀ, ਨਾਗ ਲਹੇੜੀ, ਗਾਗਲ ਕੇ ਨਾਗਲ ਆ?
ਗਾਗਲ ਗਾਗਲ ਹੇੜੀ ਆ, ਗਾਗਲ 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 ਹੇੜੀ ਤੋਂ ਲੰਘ ਰਹੇ ਆਪਾਂ, ਬਿਲਕੁਲ ਪੱਕੀ ਗੱਲ ਆ
ਮੈਂ ਤਾਂ ਨਾਗਲ ਲੱਗਣਾ ਮੈਨੂੰ। ਪੱਕੀ ਗੱਲ ਏ? ਲਓ ਵੀ ਅਸੀਂ ਗਾਗਲ ਹੇੜੀ ਤੋਂ ਲੰਘ ਰਹੇ ਆ, ਹਾਈਵੇ ਤੋਂ ਉਤਰ ਗਏ ਆ ਥੱਲੇ।
ਜੀ। ਗਾਗਲ ਹੇੜੀ। ਯੂਪੀ ਤੋਂ ਬਾਅਦ ਹੁਣ Uttarakhand ਮੇਂ ਆਪਕਾ ਸਵਾਗਤ ਹੈ। <laughs> Welcome to Uttarakhand.
ਹਾਂ
ਆਪਾਂ Uttarakhand ਦੇ ਵਿੱਚ ਆ ਗਏ ਜੀ। ਤੇ ਵੈਸੇ ਪਹਿਲਾਂ ਤੇ ਸਾਰਾ ਇੱਕੋ ਹੀ ਸੀਗਾ, ਪਰ ਬਾਅਦ 'ਚ Uttarakhand ਯੂਪੀ ਦੇ ਵਿੱਚੋਂ ਇਹਨਾਂ ਨੇ ਕੱਢਤਾ।
ਹਾਂ, ਇੱਥੇ ਨਾਕੇ ਨੂਕੇ ਜਿਹੇ ਆ ਗਏ ਨੇ
ਹਾਂ, ਨਾਕੇ ਨੂਕੇ ਵਾਲੇ ਫਿਰ ਸੂਬਾ ਨਵਾਂ ਸ਼ੁਰੂ ਹੋਇਆ ਨਾ, ਤਾਂ ਕਰਕੇ ਨਾਕਿਆਂ ਵਾਲੇ ਖੜੇ ਆ ਆਪਦਾ ਡਾਂਗ ਛੋਟਾ ਜਿਹਾ ਲੈ ਕੇ, ਜਿਹਦੇ ਤੇ ਅੱਖ ਹੋਵੇ ਫਿਰ ਉਹਨੂੰ ਘੇਰ ਘੂਰ ਲੈਂਦੇ ਆ।
ਇਹਨਾਂ ਨੇ ਇੱਥੇ। ਹਾਂ, ਇਹ ਫਿਰ ਇਹਨਾਂ ਨੂੰ ਹੁੰਦਾ ਨਾ ਵੀ ਆਪਣਾ ਕੋਈ ਨਾ ਕੋਈ ਵੇਖ ਲਈਏ।
ਜੀ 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 ਬਿਲਕੁਲ, ਉਹ ਫਿਰ ਸਹੀ ਹੈ। Uttarakhand ਦੇ ਵਿੱਚ ਵੀ ਜਿੱਦਾਂ ਸਾਰੇ ਸੂਬਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਆਪਣੇ Punjab ਤੋਂ ਸਿੱਖ ਪਰਿਵਾਰ ਬਹੁਤ ਬੈਠੇ ਆ। ਤੇ ਪਿਛਲੇ ਤੋਂ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਆਪਾਂ ਗਏ ਸੀਗੇ Uttarakhand ਦਾ ਉਹ ਜਿਹੜਾ ਹਿੱਸਾ ਹਲਦਵਾਨੀ ਵਾਲਾ। ਅਸੀਂ ਨਾ ਨਵਜੋਤ ਜਦੋਂ ਦਰਸ਼ਨ ਕਰ ਲਏ Hemkunt sahib, ਫਿਰ ਉਦੋਂ ਬਾਅਦ 'ਚ ਅਸੀਂ ਫਿਰ ਚੱਲ ਗਏ ਸੀ ਉੱਧਰ ਹਲਦਵਾਨੀ।
ਹਾਂਜੀ।
ਤੇ ਉੱਥੇ ਬਹੁਤ ਪਰਿਵਾਰ ਨੇ, ਭਾਜੀ ਰਵਿੰਦਰ ਹੋਣੀ ਤੇ ਹੋਰ ਵੀ ਉਹਨਾਂ ਨੇ ਬਹੁਤ ਸਾਰੇ ਸਰਕਲ ਦੇ,
ਹੂੰ ਹੂੰ ਆ ਇੱਧਰ ਕਾਸ਼ੀਪੁਰ ਹੋ ਗਿਆ, ਬਾਜਪੁਰ ਹੋ ਗਿਆ, ਬਾਜਪੁਰ ਤੇ ਉਹ ਰਾਣੇ ਗੁਰਜੀਤ ਦਾ ਏਰੀਆ।
ਹਾਂ ਬਾਜਪੁਰ ਬਾ ਹਾਂ ਬਿਸ਼ਟੀ ਪਟੀਆ ਏਰੀਆ ਇੱਧਰ, ਰਾਮਪੁਰ, ਇਹ ਸਾਰਾ ਜਿਮ ਕਾਰਬਟ ਦੇ ਲਾਗੇ ਛਾਗੇ, ਤੇ ਉਹ ਸਾਰਾ ਫਿਰ ਅਸੀਂ ਵੇਖਿਆ ਸੀਗਾ ਉਦੋਂ।
ਹਾਂਜੀ, ਰਾਮਪੁਰ ਹੋ ਗਿਆ, ਕਾਸ਼ੀਪੁਰ ਹੋ ਗਿਆ। ਹਾਂਜੀ ਹਾਂਜੀ ਹਾਂਜੀ। ਇੱਧਰ ਆਪਣੇ ਅੰਮ੍ਰਿਤਸਰੀਏ ਨੇ, ਮਾਝੇ ਨੇ।
ਬੜਾ ਵਧੀਆ ਏਰੀਆ ਸੀ, ਬੜੇ ਹਾਂ ਕੰਮਕਾਰ ਬਹੁਤ ਵਧੀਆ ਨੇ ਉਹਨਾਂ ਸਾਰੇ ਬੰਦਿਆਂ ਦੇ। ਫਿਰ ਕਿਤੇ ਬਣਾਵਾਂਗੇ ਸਬੱਬ, ਮੈਸੇਜ ਆਉਂਦੇ ਰਹਿੰਦੇ ਆ, ਫੋਨ ਆਉਂਦੇ ਰਹਿੰਦੇ ਬਹੁਤ ਸਾਰੇ ਸੱਜਣਾਂ ਦੇ ਵੀ, ਕਿਉਂਕਿ ਕਈ ਵਾਰ ਨਾ ਕਈ ਬੰਦੇ ਰਹਿ ਜਾਂਦੇ ਜਿਨ੍ਹਾਂ ਤੋਂ ਜਿਨ੍ਹਾਂ ਨੂੰ ਮਿਲ ਕੇ ਨਹੀਂ ਆ ਹੋਇਆ ਹੁੰਦਾ। ਉਹ ਕਿਤੇ ਬਣਾਵਾਂਗੇ, ਰੋਡ ਟੂਰ ਹੀ ਬਣਾਵਾਂਗੇ ਆਪਣੇ ਸਾਧਨ ਤੇ ਆ ਕੇ ਨਾ, ਫਿਰ ਸਾਰਾ ਇੱਕ ਵਾਰੀ ਆਲ ਇੰਡੀਆ ਟੂਰ ਹੀ ਕਰਦੇ ਆ, ਫੇਰ ਸਵਾਦ ਆਊ।
ਬਿਲਕੁਲ। ਮੈਂ ਤੁਹਾਡੇ ਨਾਲ ਆ।
ਤੇ ਉਹ ਉਹਦੇ 'ਚ ਫਿਰ ਸਾਰੀਆਂ ਸਟੇਟਸ ਜਿੰਨੀਆਂ ਵੀ ਨੇ, ਭਾਵੇਂ ਸਾਲ ਲੱਗ ਜਾਵੇ, ਮੈਂ ਕਹਿੰਦਾ ਭਾਵੇਂ ਸਾਲ ਤੋਂ ਵੱਧ ਲੱਗ ਜਾਵੇ, ਉਹ ਸਾਰਾ ਇਹ ਪਾਸੇ ਫਿਰ ਆਪਾਂ ਘੁੰਮ ਕੇ ਜਾਣੇ ਆ।
ਕਸ਼ਮੀਰ ਤੋਂ ਕੰਨਿਆ ਕੁਮਾਰੀ।
ਛੇਤੀ ਬਣਾਵਾਂਗੇ, ਛੇਤੀ ਬਣਾਉਂਦੇ ਆ ਇੱਦਾਂ ਦਾ ਪਲਾਨ। ਆ ਭਗਵਾਨਪੁਰ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਪਿਛਲੇ ਪਾਸੇ ਭਗਵਾਨਪੁਰ ਸ਼ਹਿਰ ਛੱਡਿਆ, ਸਾਹਮਣੇ ਰਾਹ ਜਾਂਦਾ ਰੁੜਕੀ ਨੂੰ, ਜੇ ਆਪਾਂ ਫਲਾਈਓਵਰ ਤੋਂ ਨਾ ਉਤਰਦੇ ਤਾਂ। ਪਰ ਆਪਾਂ ਇੱਥੋਂ ਹੁਣ ਖੱਬੇ ਹੱਥ ਹੋ ਜਾਣਾ, ਕਿਉਂਕਿ ਇਹ ਹਰਿਦੁਆਰ ਨੂੰ ਰਾਹ ਜਾਣ ਡਿਆ।
ਕਿ ਇੱਧਰ?
ਭੁੱਖ ਲੱਗੀ ਮਿੱਤਰਾ, ਜਿੱਧਰ ਮਰਜ਼ੀ ਰੋਕ ਲਾ।
ਓਕੇ, ਫਿਰ ਇੱਧਰ ਹੀ ਗੱਡੀਆਂ ਜ਼ਿਆਦਾ ਨੇ, ਇੱਧਰ ਰੋਕਣੇ ਆ।
ਇੱਧਰ ਗੱਡੀਆਂ ਜ਼ਿਆਦਾ ਹੈ, ਇਹ ਵੀ ਮਾਰਕੀਟ ਹੀ ਹੁੰਦੀ ਹੈ ਵੀ ਜਿੱਧਰ ਜਿਹਦੀ
ਆਹ ਕਈ ਵਾਰੀ ਆਪਣੀਆਂ ਖਿਲਾਰੀਆਂ ਹੁੰਦੀਆਂ ਨੇ।
ਨਹੀਂ ਨਹੀਂ ਆਪਣੇ ਤੇ ਕਿੱਥੋਂ ਖਿਲਾਰ ਲੂਗਾ। ਪਰ ਇਹ ਵੈਸੇ ਬੰਦੇ ਗਾਹਕ ਦੇ ਦਿਮਾਗ 'ਚ ਹੁੰਦਾ ਨਾ ਵੀ ਜਿੱਥੇ ਜ਼ਿਆਦੀਆਂ ਲੱਗੀਆਂ ਉਹਦੀ ਮਾਰਕੀਟ ਵਧੀਆ, ਉੱਥੇ ਆਪਾਂ ਨੂੰ ਰੁਕਣਾ ਚਾਹੀਦਾ।
ਬਿਲਕੁਲ।
ਸੋ ਸ਼ੁਭਮ ਸ਼ੁਭਮ ਪੰਡਤ ਢਾਬਾ। ਢਾਬੇ ਦੇ ਨਾਲ ਆਹ ਸ਼ੈ ਵੀ ਆਪਾਂ ਖਾਣ ਲੱਗੇ, ਨਿੱਕੇ ਹੁੰਦੇ ਖਾਂਦੇ ਹੁੰਦੇ ਸੀ ਨਾ, ਪਰ ਪੀਸ ਦੇ ਹਿਸਾਬ ਨਾਲ ਪੰਜ ਰੁਪਈਏ ਦਾ ਪੀਸ ਆ ਪਤੀਸਾ ਤੇ ਆ ਲੱਡੂ ਨੇ, ਪਰ ਅਸੀਂ ਦੋ ਦੋ ਪੀਸ ਲੈ ਲਏ। ਆ ਪਾਣੀ ਦੀ ਬੋਤਲ ਚੱਕ ਲਿਓ, ਆ ਜਾਓ ਜੀ ਚੱਲੀਏ। ਐਵੇਂ ਖਾਣੇ ਤੋਂ ਬਾਅਦ ਚ ਮਿੱਠਾ ਆ ਹੀ ਕਰਦੇ ਆ। ਛੇ ਵੱਜ ਗਏ ਤੇ ਆਪਣਾ ਟਾਈਮ ਹੁਣ ਪਹੁੰਚਣ ਦਾ ਹੋ ਗਿਆ ਵੀ ਸਾਢੇ ਸੱਤ, ਸਤਵੰਜਾ ਕਿਲੋਮੀਟਰ ਪੈਂਡਾ ਪਿਆ ਰਿਸ਼ੀਕੇਸ਼ ਦਾ। ਤੇ ਹਾਂ ਸ਼ੁਭਮ ਪੰਡਤ ਢਾਬਾ, ਚੰਗਾ ਵੀ ਸ਼ੁਭਮ ਸਿਆਂ, ਵਧੀਆ ਸੀ ਤੇਰਾ ਵੀ।
ਛੇ ਚਾਲੀ ਤੇ ਪਹੁੰਚਣਾ ਸੀ ਆਪਾਂ ਅੱਜ। ਆ ਸਾਨੂੰ ਤੇਰੇ ਖਾਣੇ ਪੀਣੇ ਨੇ ਭੁੱਖ ਜੀ ਮਿਟਾਤੀ ਸਾਡੀ, ਜਿਹੜੀ ਸਵੇਰ ਦੀ ਲੱਗੀ ਸੀ।
ਆਸਮਾਨ ਜੀ ਆਹ
ਤੇ
ਰੁਕ ਜਾ ਭਾਈ ਰੁਕ ਜਾ, ਉਧਰੋਂ ਵੀ ਦੱਬੀ ਆਉਂਦਾ,
ਹੋ ਗਿਆ ਹੀ ਹੋ ਗਿਆ, ਜ਼ੋਰ ਦੀ ਆਉਣ ਡਿਆ
ਇਧਰੋਂ ਵੀ ਜ਼ੋਰ ਦੀ ਆਉਣ ਡਿਆ।
ਹੁਣ, ਇੱਧਰ ਜ਼ੋਰ ਦੀ ਆਉਣ ਡਿਆ। ਸਾਨੂੰ ਕਿ ਲੰਘਣ ਦੇਗਾ ਕਿ ਨਹੀਂ?
ਲੰਗ ਬਸ
ਜੋ
ਚੱਲ ਮੇਰਾ ਵੀਰ ਸਾਹਿਬ ਜੀ ਨਾਲ।
ਨਹੀਂ, ਹੁਣ ਐਵੇਂ ਕਰਨਾ ਨਾ ਆਪਾਂ ਵੀ ਜ਼ੋਰ ਜ਼ੋਰ ਦੀ ਚੱਲਣੀ ਆ।
ਚਲੋ ਜੀ ਚਲੋ ਜੀ। ਹਾਂ
ਚਲੋ ਵਧੀਆ, ਖਾ ਕੇ ਲੱਡੂ।
ਇਹ ਅੱਪਰ ਗੰਗ ਕਨਾਲ ਆ, ਗੰਗਾ ਨਦੀ ਦੇ ਵਿੱਚੋਂ ਨਹਿਰ ਕੱਢੀ ਹੋਣੀ ਆ।
ਹੂੰ।
ਆਪਣਾ ਇਹ ਜਿੰਨੇ ਦਿਨ ਦਾ ਮਿੱਤਰਾ ਸਫ਼ਰ ਰਹਿਣਾ ਨਾ, ਇਹ ਗੰਗਾ ਨਦੀ ਦੇ ਕੰਢੇ ਕੰਢੇ ਹੀ ਰਹਿਣਾ, ਮਤਲਬ ਜਿੱਥੋਂ ਗੰਗਾ ਸ਼ੁਰੂ ਹੁੰਦੀ ਆ ਤੇ ਉਹ ਪਿੱਛੋਂ ਕਿਵੇਂ ਉਹਦੇ ਨਾਮ ਆ, ਕਿਤੇ ਭਾਗੀਰਥੀ ਆ, ਕਿਤੇ ਅਲਕਨੰਦਾ ਆ, ਕਿਤੇ ਕੋਈ ਆ, ਫਿਰ ਉਹ ਉਰੇ ਆ ਕੇ ਕਿਵੇਂ ਗੰਗਾ ਬਣਦੀ ਆ, ਤੈਨੂੰ ਦਿਖਾਉਣੇ ਸਾਰਾ ਕੁਝ ਚੱਲ ਕੇ।
ਹਾਂਜੀ। ਓਕੇ।
ਹਰਿਦੁਆਰ 'ਚ ਐਂਟਰੀ ਹੋ ਗਈ ਆ, ਪਰ ਮੈਂ ਹੈਰਾਨ ਆ ਵੀ ਜੀ ਪੀ ਐਸ ਨੇ ਪਹਿਲੀ ਵਾਰ ਐਵੇਂ ਦੇ ਰਾਹਾਂ ਦੇ ਵਿੱਚੋਂ ਦੀ ਲੈ ਕੇ ਆਂਦਾ ਸਾਨੂੰ ਇੱਥੇ। ਵੀ ਐਤਕੀ ਚੌਥਾ ਸਾਲ ਆ ਮੇਰਾ ਲਗਾਤਾਰ, ਕਦੀ ਵੀ ਇਦਾਂ ਦੇ ਛੋਟੇ ਛੋਟੇ ਰਾਹਾਂ 'ਚੋਂ ਨਹੀਂ ਆਏ ਜਿੱਦੀ ਐਤਕੀ ਆਏ। ਆਲੇ ਹੁਣ ਆ ਕੇ ਚੜੇ ਆ ਬਈ ਆਹ ਵਾਲੇ ਰੋਡ ਤੇ, ਨਹੀਂ ਤਾਂ ਨਹਿਰੋਂ ਨਹਿਰੀ ਸੀ ਕੰਮ। ਬੱਦਲਵਾਈ ਜੀ ਵਾਲਾ ਮਾਹੌਲ ਵਿੱਚੋਂ ਵਿੱਚੋਂ ਬਣ ਰਿਹਾ। ਆਹ ਸਾਹਮਣੇ ਪਾਰਕਿੰਗ ਦਿਖ ਰਹੀ ਹੈ, ਇਹ ਹਰ ਕੀ ਪੌੜੀ ਤੇ ਜਿੰਨੇ ਸ਼ਰਧਾਲੂ ਆਉਂਦੇ ਨੇ ਫਿਰ ਉਹਨਾਂ ਲਈ ਇਹ ਪਾਰਕਿੰਗ ਆ। ਵੈਸੇ ਇੰਨਾ ਰਸ਼ ਦਿਖ ਨਹੀਂ ਰਿਹਾ, ਹਿਸਾਬ ਨਾਲ ਹੀ ਆ ਗੱਡੀਆਂ, ਉੱਦਾਂ ਇਹ ਸਾਰੀ ਭਰੀ ਹੁੰਦੀ ਆ। ਰਿਸ਼ੀਕੇਸ਼ ਰਹਿ ਗਿਆ ਤੇਈ ਕਿਲੋਮੀਟਰ ਤੇ ਨਹੀਂ ਵੈਸੇ ਇੱਧਰ ਨੂੰ ਹੈਗੇ ਆ, ਇੱਧਰ ਕਾਫੀ ਸਾਧਨ ਲੱਗੇ ਆ। ਬਾਕੀ ਹੁਣ ਇੱਥੇ ਵਿਜ਼ੂਅਲ ਦਿਖਣ ਲੱਗ ਪੈਣਾ ਪਾਣੀ ਦਾ ਵੀ, ਗੰਗਾ ਨਦੀ। ਆ ਇੱਧਰ ਜੀ ਪੀ ਐਸ ਦੇ ਵਿੱਚ ਤਾਂ ਆਪਾਂ ਤਕਰੀਬਨ ਉਹਦੇ ਉੱਪਰ ਪਹੁੰਚਣ ਵਾਲੇ ਹੀ ਆ। ਇੱਧਰ ਦਿਖੂਗੀ,
ਹੁਣ ਇੱਥੇ ਆ ਗਏ।
ਆਹ ਪੁਲ ਦੇ ਉੱਤੇ ਆ ਗਏ ਆਪਾਂ। ਉੱਦਾਂ ਇਹ ਨਦੀ ਇੱਦਾਂ ਸਾਹਮਣੇ ਇੱਧਰ ਨੂੰ ਤੁਰੀ ਜਾਂਦੀ ਆ, ਮੈਂ ਜਿੱਧਰੋਂ ਆਪਾਂ ਆਏ ਉੱਧਰ ਨੂੰ। ਉੱਥੇ ਜਿਹੜੀ ਨਹਿਰ ਨਹਿਰ ਜਾ ਰਹੀ ਸੀ ਉਹ ਵੀ ਇਹਦੇ ਵਿੱਚੋਂ ਹੀ ਕੱਢੀ ਉਹਨਾਂ ਨੇ, ਤੇ ਵਾਧੂ ਪਾਣੀ ਫਿਰ ਜਿੱਧਰ ਨੂੰ ਡਿਵਰਟ ਕਰਨ ਕਰਨਾ ਹੁੰਦਾ ਉਹਨਾਂ ਨੇ ਕਰ ਦਿੰਦੇ ਆ। ਬਾਕੀ ਅੱਜ ਕੱਲ੍ਹ ਹੁਣ ਗਰਮੀ ਵੀ ਬਹੁਤ ਪੈ ਰਹੀ ਆ, ਤਾਂ ਕਰਕੇ ਬਰਫਾਂ ਪਿਘਲ ਰਹੀਆਂ ਤੇ ਕਾਫੀ ਪਾਣੀ ਆਇਆ ਹੁੰਦਾ ਗੰਗਾ 'ਚ, ਇਹਨਾਂ ਸਾਰੀਆਂ ਨਦੀਆਂ 'ਚ ਹੀ। ਤੇ ਉਹ ਫਿਰ ਜਿਵੇਂ ਜਿਵੇਂ ਜਿੱਧਰ ਜਿੱਧਰ ਨੂੰ ਲੋੜ ਆ ਉਹ ਫਿਰ ਡਿਵਰਟ ਕਰ ਦਿੰਦੇ ਆ।
Sorry, sorry.
Rishikesh ਦੀ ਇਹ ਐਂਟਰੀ ਹੈ ਤੇ ਆਪਣਾ ਜਿਹੜਾ ਵੈਸੇ ਸਫ਼ਰ ਗੁਰਦੁਆਰਾ ਸਾਹਿਬ ਤੱਕ ਦਾ ਇੱਥੋਂ ਦਾ ਉਹ ਇਕੱਤੀ ਮਿੰਟ ਦਾ ਬਚਿਆ ਹੈਗਾ, ਸੱਤ ਅੱਠ ਕਿਲੋਮੀਟਰ ਹੀ ਆ, ਪਰ ਇਹ ਟਾਈਮ ਵਾਲਾ ਉਹਨੂੰ ਦਿਖਾ ਰਿਹਾ। ਤੇ ਆਹ ਦੇਖੋ ਉੱਤੇ ਲਿਖਿਆ ਗੰਗੋਤਰੀ, ਯਮਨੋਤਰੀ, ਬਦਰੀਨਾਥ, ਕੇਦਾਰਨਾਥ। ਇਹ ਸਾਰੇ ਹਿੰਦੂ ਭਾਈਚਾਰੇ ਦੇ ਜਿਹੜੇ ਧਾਰਮਿਕ ਕੇਂਦਰ ਨੇ ਉਹ ਨੇ, ਤੇ ਚਾਰ ਧਾਮ ਯਾਤਰਾ ਹੁੰਦੀ ਹੈ ਇੱਧਰ। ਸੋ ਤਾਂ ਕਰਕੇ ਉਹ ਵੀ ਅੱਜ ਕੱਲ੍ਹ ਛੁੱਟੀਆਂ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਆਈ ਹੁੰਦੀ ਹੈ, ਇਸੇ ਕਰਕੇ ਟ੍ਰੈਫਿਕ ਲੱਗਾ ਹੋਇਆ ਆ, ਜਿਵੇਂ ਰੈੱਡ ਦਿਖਾ ਹੀ ਰਿਹਾ। ਲੈ ਚੀਮਾ ਸਾਹਿਬ, ਆਪਾਂ ਤਾਂ ਪਨ ਬੱਸ ਤੇ ਆ ਸਕਦੇ ਸੀ ਯਾਰ।
ਸਹੀ ਗੱਲ।
ਸ਼੍ਰੀ ਅੰਮ੍ਰਿਤਸਰ ਸਾਹਿਬ ਸੇ ਰਿਸ਼ੀਕੇਸ਼, ਅੰਮ੍ਰਿਤਸਰ ਦੀ ਆ, ਅੰਮ੍ਰਿਤਸਰ ਡਿਪੂ ਦੀ ਪਹੁੰਚ ਗਈ ਹੈ।
ਬੱਲੇ, ਕੀ ਬਾਤ ਹੈ।
ਕਮਾਲ ਕਰ ਛੱਡੀ ਜੇ। ਵੈਸੇ ਜਿਹੜੇ ਜਿਹੜੇ ਸੱਜਣਾ ਨੇ ਆਉਣਾ ਉਹ ਨਾ ਟ੍ਰੇਨ ਤੇ ਵੀ ਆ ਸਕਦੇ ਨੇ, ਰਿਸ਼ੀਕੇਸ਼ ਤੱਕ ਜਲੰਧਰੋਂ ਆਉਂਦੀ ਆ, ਮੈਨੂੰ ਲੱਗਦਾ ਹੇਮਕੁੰਡ ਐਕਸਪ੍ਰੈਸ ਰੇਲ ਦਾ ਨਾਮ ਆ, ਉਹ 'ਤੇ ਤੁਸੀਂ ਆ ਸਕਦੇ ਹੋ। ਯੋਗ ਨਗਰੀ ਰਿਸ਼ੀਕੇਸ਼ ਤੱਕ ਆਉਂਦੀ ਹੈ। ਬਾਕੀ ਹਰਿਦੁਆਰ ਤੱਕ ਤਾਂ ਆਉਂਦੀਆਂ ਹੀ ਆ ਬਹੁਤ ਸਾਰੀਆਂ ਟ੍ਰੇਨਾਂ, ਤੇ ਹਰਿਦੁਆਰ ਤੋਂ ਫਿਰ ਤੁਸੀਂ ਕੋਈ ਵੀ ਸਾਧਨ ਲੈ ਕੇ ਰਿਸ਼ੀਕੇਸ਼ ਤੱਕ ਪਹੁੰਚ ਸਕਦੇ ਹੋ।
ਉਹ ਵੇਖੋ ਉਧਰ ਵੀ ਕੋਈ
ਯੋਗ ਨਗਰੀ ਮੇ ਆਪਕਾ ਸਵਾਗਤ ਹੈ, ਪਰ ਅੱਧਾ ਸਵਾਗਤ ਇਹਨਾਂ ਨੇ ਆ ਨੇਤਾ ਜੀ ਦਾ ਬੋਰਡ ਲਾ ਕੇ ਲਕੋਤਾ ਆ, ਤੇ ਇੰਨੇ ਨਾਲ ਸੀਸੇ ਦੇ ਉੱਤੇ ਕਣੀਆਂ ਵੀ ਟਿਪ ਟਿਪ ਡਿੱਗ ਰਹੀਆਂ ਨੇ। ਤੇ ਮੋਹਰੇ ਤੁਸੀਂ ਮੌਸਮ ਦੇਖ ਹੀ ਸਕਦੇ ਹੋ ਵੀ ਕਾਲੀ ਘਟਾ ਛਾਈ ਹੋਈ ਆ, ਤੇ ਲੱਗਦਾ ਵੀ ਵਰੂਗਾ ਰਾਤ ਨੂੰ ਇਹ। ਬਾਕੀ ਪਹਾੜਾਂ ਦੇ ਵਿੱਚ ਮੌਸਮ ਦਾ ਕੋਈ ਬਾਹਲਾ ਅੰਦਾਜ਼ਾ ਲਾਇਆ ਨਹੀਂ ਜਾ ਸਕਦਾ, ਅਨਪ੍ਰੈਡਿਕਟੇਬਲ ਜਿਹਾ ਹੁੰਦਾ ਮਾਹੌਲ, ਤੇ ਕਿਸੇ ਵੇਲੇ ਵੀ ਮੀਂਹ ਪੈ ਸਕਦਾ ਤੇ ਕਿਸੇ ਵੇਲੇ ਵੀ ਧੁੱਪ ਨਿਕਲ ਸਕਦੀ ਹੁੰਦੀ ਆ।
ਰਾਤ ਨਹੀਂ।
ਖੈਰ ਹੁਣ ਧੁੱਪ ਵਾਲਾ ਤਾਂ ਮਾਹੌਲ ਹੈ ਨਹੀਂ ਕਿਉਂਕਿ ਰਾਤ ਪੈ ਗਈ ਆ, ਹੁਣ ਤੇ ਚੰਨ ਚਾਨਣੀ ਹੋ ਸਕਦੀ ਆ ਬਸ। ਦੋ ਕਿਲੋਮੀਟਰ ਆਪਣਾ ਸਫ਼ਰ ਸਿਰਫ ਰਹਿ ਗਿਆ, ਪਰ ਸੋਲਾਂ ਮਿੰਟ ਲੱਗਣੇ ਕਹਿੰਦਾ। ਤੇ ਆਹ ਡਿਵਾਈਡਰ ਜੇ ਨਾ ਨਵੇਂ ਬਣਾਏ ਇਹਨਾਂ ਨੇ, ਪਹਿਲਾਂ ਨਹੀਂ ਸੀ ਹੁੰਦੇ। ਆਹ ਉੱਤੇ ਲਾਈਟਾਂ ਜਿਹੀਆਂ ਲਾ ਕੇ ਵਧੀਆ ਬਣਾਤਾ। ਮਤਲਬ ਪਹਿਲਾਂ ਐਵੇਂ ਦੇ ਡਿਵਾਈਡਰ ਨਹੀਂ ਸੀਗੇ, ਨਾ ਹੀ ਆਹ ਲਾਈਟਾਂ ਸੀ। ਹੌਲੀ ਹੌਲੀ ਮਤਲਬ ਜੂਨ ਇਹਦੀ ਹੋਰ ਸੁਧਰ ਰਹੀ ਹੈ, ਕਿਉਂਕਿ ਜਿਵੇਂ ਜਿਵੇਂ ਟੂਰਿਜ਼ਮ ਵੱਧ ਰਿਹਾ ਉਵੇਂ ਉਵੇਂ ਫਿਰ ਸਰਕਾਰ ਉਸ ਚੀਜ਼ ਵਾਲੇ ਪਾਸੇ ਧਿਆਨ ਜ਼ਿਆਦਾ ਦੇਣ ਲੱਗ ਪੈਂਦੀ ਹੁੰਦੀ ਆ। ਉਹ ਤਾਂ ਕਰਕੇ ਉਹ ਆਪਣੇ ਸ਼ਹਿਰਾਂ ਦੀ ਨੁਹਾਰ ਬਦਲ ਰਹੇ ਆ।
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ Hemkunt Sahib management trust Rishikesh. ਸੋ ਇੱਥੇ ਸੰਗਤ ਦੀਆਂ ਰੌਣਕਾਂ ਨੇ ਜੀ ਤੇ ਭੂਰ ਹੱਲੇ ਵੀ ਪੈ ਰਹੀ ਹੈ ਥੋੜੀ ਥੋੜੀ। ਚਲੋ ਜੀ ਚਲੋ ਚੀਮਾ ਸਾਹਿਬ।
ਬਸ ਸੰਗਤ ਥੋੜ੍ਹੀ ਥੋੜ੍ਹੀ ਜਾਂਦੀ ਰਹੇ, ਸਾਈਡ ਦਿੰਦੇ ਰਹਿਣ ਤੇ ਆਪਾਂ।
ਇਹ ਇਸ ਵੇਲੇ ਸੰਗਤ ਇਸ ਕਰਕੇ ਵੀ ਜ਼ਿਆਦਾ ਲੱਗਦੀ ਹੁੰਦੀ ਆ ਕਿਉਂਕਿ ਜਿਹੜੇ ਕਈ ਤਾਂ Punjab ਤੋਂ ਆਏ ਹੋਏ ਨੇ ਅੱਜ, ਤੇ ਕਈ ਉਹ ਨੇ ਜਿਹੜੇ ਉੱਪਰੋਂ ਯਾਤਰਾ ਕਰਕੇ ਵਾਪਸ ਆ ਗਏ ਹੁੰਦੇ ਆ। ਸੋ ਤਾਂ ਕਰਕੇ ਇੰਨੀ ਸੰਗਤ ਦਿਖ ਰਹੀ ਹੁੰਦੀ ਆ। ਬਾਕੀ ਗਾਂਹ ਜਾ ਕੇ ਪਤਾ ਲੱਗ ਜੂ ਆਪਾਂ ਨੂੰ ਥੋੜਾ ਜਿਹਾ ਵੀ ਗੱਡੀਆਂ ਵੀ ਵਾਹਵਾ ਹੋਣੀਆਂ। ਬਾਕੀ ਚੱਲ ਵੀ ਜੂਨ ਮਹੀਨਾ ਰਿਹਾ, ਅਖੀਰਲੇ ਦਿਨ ਨੇ, ਤੇ ਤਾਂ ਕਰਕੇ ਵੀ ਸੰਗਤ ਹੁੰਦੀ ਹੈ ਵੀ ਛੁੱਟੀਆਂ ਬੱਚਿਆਂ ਦੀਆਂ ਖਤਮ ਹੋ ਜਾਣੀਆਂ, ਛੇਤੀ ਛੇਤੀ ਜਾ ਕੇ ਦਰਸ਼ਨ ਕਰ ਆਈਏ। ਜੂਨ ਮਹੀਨਾ ਤਕਰੀਬਨ ਰਸ਼ ਰਹਿੰਦਾ ਹੀ ਹੈ। ਹੁਣ ਅਗਲੇ ਦਿਨਾਂ 'ਚ ਥੋੜਾ ਜਿਹਾ ਰਸ਼ ਘੱਟ ਜਾਣਾ ਕਿਉਂਕਿ ਬਰਸਾਤਾਂ ਵੀ ਹੋ ਜਾਣੀਆਂ ਸ਼ੁਰੂ, ਤੇ ਦੂਜੀ ਗੱਲ ਆ ਵੀ ਨਿਆਣਿਆਂ ਦੀਆਂ ਛੁੱਟੀਆਂ ਵੀ ਖਤਮ ਹੋ ਜਾਣੀਆਂ। ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਆ ਕੇ ਬਹੁਤ ਜ਼ਿਆਦੀਆਂ ਗੱਡੀਆਂ ਲੱਗੀਆਂ ਹੋਈਆਂ ਜੀ, ਮਤਲਬ ਵਾਹਵਾ ਸੰਗਤ ਹੈਗੀ ਆ ਵੀ ਇੱਥੇ
ਹੂੰ ਉਹ ਫਿਰ ਉਹ ਅਖੀਰਲਾ ਆ ਗਿਆ ਨਾ, ਅਹ ਜੂਨ ਮਹੀਨੇ ਦੇ ਅਖੀਰਲੇ ਦਿਨ ਆ ਗਏ ਤੇ ਫਿਰ ਛੁੱਟੀਆਂ ਬੱਚਿਆਂ ਦੀਆਂ ਆਉਣ।
ਜੀ। ਗੁਰਦੁਆਰਾ ਸਾਹਿਬ ਪਹੁੰਚ ਕੇ ਗੱਡੀ ਆਪਾਂ ਕਰਤੀ ਆ ਪਾਰਕ, ਤੇ ਹੁਣ ਚੱਲਦੇ ਆ ਕਮਰੇ ਦਾ ਇੰਤਜ਼ਾਮ ਕਰ ਲਈਏ ਤੇ ਨਾਲੇ ਆਪਾਂ ਬਾਹਰੋਂ ਸਮਾਨ ਸਮੂਨ ਲੈ ਆਈਏ ਥੋੜਾ ਬਹੁਤਾ ਜਿਹੜਾ ਲਿਆਉਣਾ। ਗੁਰਦੁਆਰਾ ਸਾਹਿਬ ਤੋਂ ਬਾਹਰ ਆ ਕੇ ਨਾਲ ਹੀ Punjab ਟੂਰ ਐਂਡ ਟਰੈਵਲ, ਜਿਨ੍ਹਾਂ ਨਾਲ ਹਮੇਸ਼ਾ ਆਪਾਂ ਜਾਂਦੇ ਹੀ ਆ, ਤੇ ਮੈਂ ਕਿਹਾ ਮਿਲ ਦਈਏ ਸੋਨੂ ਹੋਣਾ ਨੂੰ ਤੇ ਮਣੀ ਹੋਣਾ ਨੂੰ। ਹਾਂਜੀ, ਕਿੱਦਾਂ ਭਾਜੀ, ਠੀਕ ਠਾਕ ਹੋ?
ਵਧੀਆ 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 ਮਹਾਰਾਜ, ਵਧੀਆ।
ਹੋਰ ਕਿੱਦਾਂ ਕੰਮ ਕਾਰ ਵਧੀਆ ਚੱਲੀ ਜਾਂਦਾ?
ਕੰਮ ਤਾਂ ਕਿਰਪਾ ਮਾਲਕ ਦੀ।
ਬੈਠੋ। ਹੋਰ ਮਹੀਨਾ ਹੋ ਗਿਆ ਫਿਰ ਗੱਡੀਆਂ ਭੇਜਦਿਆਂ ਨੂੰ। ਲੈ ਹਾਂ, ਇੱਧਰ ਮਣੀ ਬਾਈ ਵੀ ਆ ਗਿਆ। ਕਿਵੇਂ ਹੋ, ਵਧੀਆ ਚੱਲਦਾ? ਬੜੇ ਲਿਸ਼ਕੇ ਪੁਸ਼ਕੇ ਬੈਠੇ ਹੋ ਅੱਜ ਦੋਨੋਂ ਭਾਈ,
ਉਹ ਹੁਣੇ ਹੁਣੇ ਉੱਠ ਕੇ ਆਏ ਨਹੀਂ ਸੁੱਤੇ ਉੱਠ ਕੇ।
ਐਨਰਜੀ ਜੀ ਲਿਆ ਕੇ ਬੈਠੇ ਹੋ ਹੈਂ। ਸਹੀ ਹੈ। ਹੋਰ ਕਿੱਦਾਂ, ਵਾਹਵਾ ਸੰਗਤ ਆ ਰਹੀ ਹੈ?
ਹਾਂਜੀ, ਐਤਕੀ ਤਾਂ ਜੋਰਾਂ ਸ਼ੋਰਾਂ ਨਾਲ ਸਟਾਰਟਿੰਗ ਤੋਂ ਹੀ ਚੱਲੀ ਜਾਂਦਾ ਕੰਮ।
ਹੂੰ ਹੂੰ ਚਲੋ ਚੰਗੀ ਗੱਲ ਆ, ਬਹੁਤ ਚੰਗੀ ਗੱਲ ਆ, ਵਧੀਆ।
ਤੇ ਹੁਣ ਅੱਗੇ ਨਾਲੋਂ, ਪਿਛਲੇ ਸਾਲਾਂ ਨਾਲੋਂ ਕਿਵੇਂ ਰਿਹਾ ਐਤਕੀ?
ਵਧੀਆ ਜੀ, ਜਿਸ ਹਿਸਾਬ ਨਾਲ ਗੁਰਦੁਆਰਾ ਸਾਹਿਬ ਨੇ ਅੱਗੇ ਬਿਲਡਿੰਗਾਂ ਬਣਾਈ ਜਾਂਦੇ ਆ, ਰੂਮ ਦੀ ਫੈਸਿਲਿਟੀ ਵਗੈਰਾ ਸਾਰੀ ਦੇ ਰਹੇ ਹੈ, ਠੀਕ ਹੈ ਜੀ।
ਹਾਂ, ਅੱਛਾ,
ਫਿਰ ਇੱਕ ਟਰਾਂਸਪੋਰਟ ਵੱਲੋਂ ਅਸੀਂ ਪੂਰਾ ਸਪੋਰਟ ਕਰ ਰਹੇ ਹਾਂ। ਵੱਡੀਆਂ ਵੱਡੀਆਂ ਗੱਡੀਆਂ ਵੀ ਲਾਤੀਆਂ ਕਿ ਸੰਗਤ ਨੂੰ ਪਰੇਸ਼ਾਨੀ ਨਾ ਹੋਵੇ ਕਿਤੇ।
ਓਕੇ। ਮੀਂਹ ਮੂੰਹ ਪਏ ਐਤਕੀ? ਕੋਈ ਯਾਤਰਾ 'ਚ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਨਹੀਂ ਜੀ ਨਹੀਂ, ਅੱਜ ਥੋੜ੍ਹੀ ਦੇਰ ਵਾਸਤੇ ਰਸਤਾ ਬੰਦ ਸੀ, ਉਹ ਖੁੱਲ੍ਹ ਗਿਆ ਸੀ ਆ ਗੱਡੀ।
ਅੱਛਾ, ਉੱਪਰ ਹੋਣਾ ਉਹ ਅਖੀਰਲਾ ਪੜਾਅ ਜਿਹੜਾ।
ਹਾਂਜੀ, ਜੋਸ਼ ਹਾਂ, ਜੋਸ਼ੀ ਮਠ ਦੇ ਕੋਲ ਸੀ, ਛੋਟਾ ਜਿਹਾ ਮਲਬਾ ਆ ਗਿਆ ਸੀ, ਇਹ ਗੱਡੀ ਉੱਥੋਂ ਹੀ ਆਈ ਹੁਣ।
ਅੱਛਾ ਅੱਛਾ, ਇੱਧਰ। ਅੱਛਾ, ਸਲਾਈਡ ਹੋ ਗਿਆ ਹੋਣਾ ਨਾ ਕੋਈ। ਠੀਕ ਹੈ, ਚਲੋ ਵਧੀਆ। ਸਵੇਰੇ ਭੇਜੋ ਫਿਰ ਸਾਨੂੰ ਵੀ,
ਹਾਂਜੀ ਮਹਾਰਾਜ, ਜ਼ਰੂਰ।
ਚੱਲਦੇ ਹਾਂ ਸਵੇਰੇ। ਗੱਡੀ ਬੁੱਕ ਕਰਨ ਤੋਂ ਬਾਅਦ ਮੱਥਾ ਟੇਕ ਲਿਆ ਇੱਥੇ, ਤੇ ਨਾਲ ਹੀ ਆਪਾਂ ਨੂੰ ਕਮਰੇ ਦੀ ਚਾਬੀ ਵੀ ਮਿਲ ਗਈ ਹੈ। ਆਪਾਂ ਗੱਡੀ 'ਚੋਂ ਸਮਾਨ ਵੀ ਕੱਢ ਲਿਆਏ ਆ। ਚਲੋ ਜੀ ਚਲੋ। ਆ ਤਿੰਨ ਸੌ ਤੇਰਾਂ ਨੰਬਰ ਰੂਮ ਇੱਧਰਲੇ ਪਾਸੇ ਆ। ਵੈਸੇ ਪਿਛਲੇ ਸਾਲਾਂ ਦੇ ਵਿੱਚ ਆਪਾਂ ਆਹ ਵਾਲੀ ਇਮਾਰਤ ਤੇ ਆਹ ਵਾਲੀ ਇਮਾਰਤ 'ਚ ਰੁਕਦੇ ਰਹੇ ਆ। ਐਤਕੀ ਪਹਿਲੀ ਵਾਰ ਇੱਧਰ ਆਪਣਾ ਕਮਰਾ ਮਿਲਿਆ ਆਪਾਂ ਨੂੰ, ਤਿੰਨ ਸੌ ਤੇਰਾਂ ਨੰਬਰ। ਥਰਡ ਫਲੋਰ ਤੇ ਜਾਣਾ ਪਊਗਾ। ਤੀਸਰੇ ਫਲੋਰ ਤੇ ਚਲੋ ਚੀਮਾ ਸਾਹਿਬ, ਲਿਫਟ ਬੰਦ ਪਈ ਆ ਤੇ ਪੌੜੀਆਂ ਚੜ੍ਹ ਚੜ੍ਹ ਕੇ ਜਾ ਰਹੇ ਆ ਆਪਾਂ। ਤਿੰਨ ਸੌ ਤੇਰਾਂ ਦੇ ਮੂਹਰੇ ਪਹੁੰਚ ਗਏ ਤੇ ਸਿਮ ਸਿਮ ਖੁੱਲ ਜਾ ਹੁਣ। ਆਹਾ ਹਾ ਹਾ ਹਾ, ਬਟਨ ਬਟਨ, ਕੀ ਬਾਤ ਆ।
ਗੱਦੇ ਹੀ ਗੱਦੇ, ਸਾਰੀਆਂ ਸਹੂਲਤਾਂ ਨੇ।
ਲਓ ਜੀ, ਆਹ ਵਾਲਾ ਕਮਰਾ ਹੈ। ਲੈ ਚੀਮਾ ਸਾਹਿਬ, ਸਾਬਣ ਵੀ ਪਿਆ ਮਿਲ ਗਿਆ ਵਿਦ ਅਟੈਚ ਵਾਸ਼ਰੂਮ, ਤੇ ਤੁਹਾਨੂੰ ਏਸੀ ਵੀ ਲੱਗਾ ਮਿਲ ਗਿਆ।
ਮਿਲ ਗਿਆ।
ਬਿਲਕੁਲ ਜੀ। ਚਲੋ ਰੱਖੋ ਸਮਾਨ ਸਮੂਨ ਫਿਰ। ਵੈਸੇ ਹੋਰ ਕਿਸੇ ਨੇ ਨਾਲ ਹੋਰ ਸੰਗਤਾਂ ਹੋਣ ਤੇ ਗੱਦੇ ਵੀ ਤੁਸੀਂ ਲਾ ਸਕਦੇ ਹੋ। ਪਹੁੰਚ ਗਏ ਆ ਜੀ ਆਪਾਂ ਆਪਣੇ ਅੱਜ ਦੇ ਟਿਕਾਣੇ ਤੇ, ਤੇ ਹੁਣ ਆਰਾਮ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਤੈਅ ਕਰਾਂਗੇ। ਸਾਰਾ ਦਿਨ ਆਪਾਂ ਨੂੰ ਕੱਲ੍ਹ ਨੂੰ ਲੰਘ ਲੱਗ ਜਾਣਾ ਉਹਦੇ ਲਈ। ਅੱਜ ਵੀ ਹੁਣ ਜਦੋਂ ਅਸੀਂ ਗੱਡੀ ਬੁੱਕ ਕਰਨ ਗਏ ਸੀਗੇ ਤੇ ਉਹ ਡਰਾਈਵਰ ਦੱਸਦਾ ਸੀ ਹੁਣੇ ਆਇਆ, ਉਹ ਸਵੇਰੇ ਪੰਜ ਵਜੇ ਦਾ ਤੁਰਿਆ ਤੇ ਹੁਣ ਦਸ ਵਜੇ ਦੇ ਨੇੜੇ ਇੱਥੇ ਪਹੁੰਚਿਆ। ਉਹਦਾ ਕਾਰਨ ਇਹ ਸੀ ਵੀ ਇੰਨਾ ਟਾਈਮ ਤਾਂ ਲੱਗ ਗਿਆ ਉਹਨੂੰ, ਕਹਿੰਦੇ ਸੀ ਵੀ ਖਰੇ ਲੈਂਡਸਲਾਈਡ ਹੋ ਗਿਆ ਸੀ ਨਾ, ਰਾਹ ਬੰਦ, ਰਾ ਜੋਸ਼ੀ ਮਠ ਦੇ ਲਾਗੇ ਲੈਂਡਸਲਾਈਡ ਹੋ ਗਿਆ ਸੀਗਾ ਤੇ ਉਹ ਫਿਰ ਰਾਹ ਰੂ ਬੰਦ ਸੀਗਾ ਤੇ ਇਸ ਕਰਕੇ ਟਾਈਮ ਲੱਗ ਗਿਆ। ਵੈਸੇ ਘੱਟੋ ਘੱਟ ਜੇ ਉੱਦਾਂ ਹੀ ਕੋਈ ਅੜਚਣ ਨਾ ਆਵੇ ਰਾਹ 'ਚ, ਕਿਤੇ ਕੋਈ ਬਲੋਕੇਜ ਨਾ ਹੋਵੇ, ਜਾਮ ਜੂਮ ਨਾ ਲੱਗੇ, ਸਾਢੇ ਸੱਤ ਤੋਂ ਅੱਠ ਘੰਟੇ ਲੱਗਦੇ ਆ ਪਹੁੰਚਣ ਲਈ। ਦੋ ਸੌ ਅੱਸੀ ਕੁ ਕਿਲੋਮੀਟਰ ਦਾ ਪੈਂਡਾ ਇਹ। ਅਤੇ ਪਰ ਅਸੀਂ ਜਿੰਨੀ ਕੁ ਵਾਰ ਗਏ ਹਾਂ, ਦਸ ਘੰਟੇ ਲੱਗਦੇ ਹੀ ਆ, ਦਸ ਤੋਂ ਬਾਰਾਂ, ਮਤਲਬ ਇਹਦੋਂ ਹਾਲੇ ਵਧਿਆ ਨਹੀਂ ਨਾ ਘਟਿਆ ਹੀ ਆ ਟਾਈਮ। ਬਾਕੀ ਕੱਲ੍ਹ ਨੂੰ ਲੱਗ ਜੂ ਪਤਾ ਵੀ ਕਿੰਨਾ ਕੁ ਟਾਈਮ ਲੱਗਦਾ। ਅਤੇ ਠੀਕ ਆ ਜੀ, ਫਿਰ ਇਸ ਵੀਡੀਓ ਨੂੰ ਆਪਾਂ ਹੁਣ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ 'ਚ। ਕੰਮ ਚੰਗਾ ਲੱਗਿਆ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਠੀਕ ਆ ਜੀ, ਫਿਰ ਰੱਬ ਰਾਖਾ।